ਸਾਰੇ ਪਿੰਡ ਵਾਲੇ ਜੇ ਕਿਤੇ ਇਦਾਂ ਹੀ ਨੌਜਵਾਨ ਸਾਡੇ ਨਾਲ ਜੁੜ ਜਾਣ ਨਾ, ਤਾਂ ਪੂਰੇ ਪੰਜਾਬ ਦੇ ਕਿਸੇ ਪਿੰਡ ਤੇ ਕੋਈ ਮਰੀਜ਼ ਰਹਿਣ ਹੀ ਨਾ ਦਈਏ। ਦੇਖੋ, ਜਿਹੜੀ ਸੇਵਾ ਤੁਸੀਂ ਇਸ ਟਾਈਮ ਬਾਪੂ ਦੇ ਨਾਲ ਖੜ ਕੇ ਨਿਭਾ ਰਹੇ ਹੋ ਨਾ, ਇਹ ਪੈਸਿਆਂ ਤੋਂ ਬਹੁਤ ਉੱਪਰ ਹੈ। ਸਭ ਤੋਂ ਵੱਡੀ ਸੇਵਾ ਇਨਸਾਨੀਅਤ ਦੀ ਸੇਵਾ ਹੈ।
ਸੱਤ ਹੈ ਜੀ, ਸੱਤ ਹੈ, ਸੱਤ ਸੱਤ।
ਇਹਨੂੰ ਅੱਜ ਮੰਨ ਲਓ, ਇਹਨੂੰ ਬੁਢਾਪੇ 'ਚ ਮੰਨ ਲਓ, ਇਹਨੂੰ ਮਰਨ ਤੋਂ ਬਾਅਦ ਮੰਨ ਲਓ। ਕਿਹੜਾ ਪਿੰਡ, ਕਿਹੜਾ ਤੁਹਾਡਾ?
ਰੌਣੀ ਜੀ।
ਰੌਣੀ ਪਿੰਡ ਆ ਜੀ।
ਅੱਛਾ, ਰੌਣੀ ਪਿੰਡ। ਇਹਨੂੰ ਮੁੰਡੇ ਨੂੰ ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ?
ਨਹੀਂ, ਪਹਿਲਾਂ ਮਾੜਾ
ਪਹਿਲਾਂ ਕਰਦਾ ਸੀ? ਪਹਿਲਾਂ ਨਸ਼ਾ ਕਰਦਾ ਸੀ ਮਾੜਾ ਮੋਟਾ।
ਹਾਂ, ਉਹ 6-7 ਮਹੀਨੇ ਹੋ ਗਏ।
ਅੱਛਾ, ਹੁਣ ਕੀ ਦਿੱਕਤ ਹੈ ਤੈਨੂੰ? ਕਿਤੇ ਬੈੱਡ ਸੋਲ ਹੋਏ ਹੋਏ ਤੇਰੇ?
ਬਸ ਬੈੱਡ ਸੋਲੀ।
ਬੈੱਡ ਸੋਲ ਕਿਸੇ ਕਾਰਨ ਹੋਏ ਹੋਣ ਨਾ, ਕਿ ਬਿਮਾਰੀ ਕੀ ਬਾਪੂ ਜੀ ਨੇ ਇਹਨਾਂ ਦੇ ਘਰ ਦੇ ਕਿੱਥੇ?
ਹਾਂਜੀ, ਫਾਦਰ ਸਾਹਿਬ ਨੇ।
ਇਹ ਫਾਦਰ ਸਾਹਿਬ ਨੇ।
ਲੱਤਾਂ ਹੀ ਚੱਲਦੀਆਂ ਜੀ ਇਹਦੀ।
ਅੱਛਾ ਜੀ, ਤੁਸੀਂ ਫਾਦਰ ਹੋ।
ਹਾਂਜੀ,
ਬਾਪੂ ਜੀ, ਸੱਚ ਸੱਚ ਦੱਸੋ ਇਹਨੂੰ ਕੀ ਦਿੱਕਤ ਸੀ, ਕਿਹੜਾ ਨਸ਼ਾ ਕਰਦਾ ਸੀਗਾ ਇਹ?
ਇਹ ਚਿੱਟਾ ਚੁੱਟਾ ਲਾਉਂਦਾ ਸੀ ਪਹਿਲਾਂ
ਚਿੱਟਾ ਲਾਉਂਦਾ ਸੀ। HIV ਵੀ ਹੋਣਾ ਇਹਨੂੰ, ਕਾਲਾ ਪੀਲੀਆ ਹੈਗਾ?
ਚੈੱਕ ਕਰਾ ਲਏ। ਨਹੀਂ, ਰਿਪੋਰਟ ਹੈਗੀ, ਰਿਪੋਰਟ।
ਚੈੱਕ ਕਰਾ ਲਿਆ? ਉਹਦੀ ਰਿਪੋਰਟ ਕਿੱਥੇ ਆ? ਰਿਪੋਰਟ ਦਿਖਾਓ। ਕਾਲਾ ਪੀਲੀਆ ਹੋਣਾ ਕੋਈ ਗਲਤ ਗੱਲ ਨਹੀਂ ਹੈ, ਲੁਕਾਉਣਾ ਬੜੀ ਗਲਤ ਗੱਲ ਹੈ, ਕਿਉਂਕਿ ਲੁਕੋ ਕੇ ਕੱਲ ਨੂੰ ਇਹ।
ਨਹੀਂ, ਸਹੀ ਹੈ, ਸਹੀ ਸਹੀ ਹੈ, ਸਹੀ। ਉਹ 'ਤੇ ਹੀ ਮੈਂ ਪਹਿਲਾਂ ਦੇਸੀ ਦਵਾਈ ਵੀ ਖਾ ਲਈ ਸੀ, ਫਿਰ ਲੁਧਿਆਣੇ ਉਹ ਦਵਾਈ ਨਹੀਂ ਮਿਲਦੀ ਹੁੰਦੀ।
ਅੱਛਾ, ਨਹੀਂ ਮਤਲਬ HIV ਤੈਨੂੰ ਠੀਕ ਹੋਇਆ ਹੋਇਆ?
ਹਾਂਜੀ ਹਾਂਜੀ, ਉਹਦਾ ਓਕੇ ਰਿਪੋਰਟ।
ਉਹਦਾ ਟੈਸਟ ਕਦੋਂ ਕਰਾਇਆ ਕਿ ਤੈਨੂੰ ਨਹੀਂ ਹੈਗਾ ਹੁਣ HIV?
ਉਹਦਾ ਹੀ ਮੈਂ ਤਿੰਨ ਚਾਰ ਵਾਰ ਕਰਵਾ ਲਿਆ।
ਉਹ ਨੈਗੇਟਿਵ ਆਇਆ?
ਹਾਂਜੀ।
ਉਹਦੀ ਰਿਪੋਰਟ ਕਿੱਥੇ ਨੈਗੇਟਿਵ ਦੀ, ਕੱਢ ਕੇ ਦਿਖਾ।
ਉਹਦੇ ਵਿੱਚ।
ਤੁਸੀਂ ਪਿੰਡ ਵਾਲੇ ਹੋ ਇਹਨਾਂ ਦੇ? ਅੱਛਾ, ਤੁਸੀਂ ਪਿੰਡ 'ਚ ਕੋਈ ਕਲੱਬ ਬਣਾਇਆ ਹੋਇਆ ਜਾਂ ਕਿੱਦਾਂ, ਕੀ ਕਰਦੇ ਹੋ?
ਹਾਂਜੀ, ਅਸੀਂ ਇਹਨਾਂ ਦੇ ਗੁਆਂਢ ਪਿੰਡ ਦੇ ਹਾਂ।
ਨਹੀਂ ਵੀਰੇ, ਆਪਣਾ ਨਾ ਇੱਕ ਦੋਸਤ ਆਇਆ ਸੀ ਬਾਹਰੋਂ ਜੀ, ਕੈਨੇਡਾ ਤੋਂ।
ਅੱਛਾ
ਉਹ ਸਾਡੀ ਡਿਊਟੀ ਲਾ ਗਏ ਜੀ।
ਅੱਛਾ, ਕੈਨੇਡਾ ਵਾਲਾ ਮੁੰਡਾ ਡਿਊਟੀ ਲਾ ਗਿਆ। ਵਾਹ ਜੀ ਵਾਹ,
ਉਹ ਤੁਹਾਡੀਆਂ ਵੀਡੀਓਜ਼ ਦੇਖਦੇ ਰਹਿੰਦੇ ਨੇ।
ਵਾਹ ਜੀ ਵਾਹ।
ਸਾਡੇ ਤੋਂ ਉਧਰ ਤੁਹਾਡਾ ਬਹੁਤ ਮਤਲਬ ਤੁਹਾਡਾ ਧੰਨਵਾਦ ਆ।
ਅਰੇ ਅਰੇ ਅਰੇ, ਸ਼ੁਕਰ, ਬੜਾ ਸ਼ੁਕਰ ਹੈ ਜੀ। ਸਾਰੇ ਪਿੰਡ ਵਾਲੇ ਜੇ ਕਿਤੇ ਇਦਾਂ ਹੀ ਨੌਜਵਾਨ ਸਾਡੇ ਨਾਲ ਜੁੜ ਜਾਣ ਨਾ, ਤਾਂ ਪੂਰੇ ਪੰਜਾਬ ਦੇ ਕਿਸੇ ਪਿੰਡ ਤੇ ਕੋਈ ਮਰੀਜ਼ ਰਹਿਣ ਹੀ ਨਾ ਦਈਏ।
ਇਹਨਾਂ ਤੋਂ ਵੀਰੇ ਸਾਨੂੰ ਪਹਿਲਾਂ ਪਤਾ ਨਹੀਂ।
ਜਿੱਦਾਂ ਇਹ ਪਹਿਲਾਂ ਇਹ ਉਸ ਦਿਨ ਆਏ ਵਿਚਾਰੇ।
ਤੁਹਾਡੀ ਮਾਤਾ ਨੂੰ ਸਲੂਟ ਹੈ ਜੀ।
ਅਰੇ ਨਹੀਂ ਨਹੀਂ, ਮਾਤਾ ਸਾਡੇ, ਅਸੀਂ ਸਾਰੇ ਇੱਕੋ ਆ ਜੀ। ਮਹਾਰਾਜ ਦਾ ਲੱਖ ਲੱਖ ਸ਼ੁਕਰ ਹੈ ਜੀ, ਸਾਨੂੰ ਉਹਨਾਂ ਨੇ ਇਸ ਕਾਬਲ ਬਣਾਇਆ, ਨਹੀਂ ਤਾਂ ਕੋਈ ਸਾਡੀ।
ਕਿਹੜੇ ਚ?
ਤੁਸੀਂ ਸਾਰੇ ਪੇਪਰ ਉੱਧਰ ਲਿਆਓ, ਇੱਧਰ ਲਿਆਓ,
ਇਹ ਪਰੇਸ਼ਾਨ ਹੈ
ਹਾਂਜੀ, ਐਵੇਂ ਪਤਾ ਨਹੀਂ ਲੱਗਣਾ।
ਆ ਜਾਓ। ਆ ਇਹਨਾਂ ਜੋ ਰਿਸ਼ਤੇਦਾਰ ਬਸ ਤੁਸੀਂ ਹੋ, ਬਾਪੂ ਤੁਸੀਂ ਹੋ, ਤੁਸੀਂ?
ਡੈਡੀ ਨੇ, ਮੈਂ ਦੂਸਰੇ ਪਿੰਡ ਤੋਂ ਆ।
ਅੱਛਾ, ਤੁਸੀਂ ਦੋਸਤ ਹੋ ਇਹਨਾਂ ਦੇ, ਤੁਸੀਂ ਵੀ ਪਿੰਡ ਤੋਂ ਹੋ ਨਾ? ਤੁਸੀਂ ਵੀ ਪਿੰਡ ਤੋਂ ਹੀ ਹੋ। ਵਾਹ ਯਾਰ ਵਾਹ, ਬੜਾ ਵਧੀਆ ਕੰਮ ਕੀਤਾ ਬਾਈ। ਕੋਈ ਅੱਜ ਕੱਲ੍ਹ ਤਾਂ ਕੋਈ ਆਪਣੇ ਘਰਦਿਆਂ ਵਾਸਤੇ ਨਹੀਂ ਖੜਦਾ ਤੇ ਤੁਸੀਂ ਇਹਨਾਂ ਸਾਰਿਆਂ ਵਾਸਤੇ ਖੜੇ ਹੋ। ਆਪਣੀ ਟਰੋਫੀ ਲੈ ਕੇ ਆਈ ਬੇਟਾ, ਆ ਇਹ 'ਚ ਪਾ ਲਓ ਇੱਕ ਵਾਰੀ। ਛੋਟਾ ਜਿਹਾ ਸਨਮਾਨ ਅਸੀਂ ਕਰ ਰਹੇ ਹਾਂ ਉਹਨਾਂ ਲੋਕਾਂ ਲਈ ਜਿਹੜੇ ਆਪਣੇ ਤੋਂ ਬਾਹਰ ਹੋ ਕੇ ਕਿਸੇ ਦੀ ਸੇਵਾ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਸਮਾਂ ਨਹੀਂ ਹੈ। ਸਭ ਤੋਂ ਵੱਡਾ ਕੰਮ ਹੈ, ਪੈਸਾ ਹਰ ਕੋਈ ਦੇ ਦਿੰਦਾ ਕਿ ਆਹ ਲਓ ਪੈਸਾ, ਸੇਵਾ ਹੋ ਗਈ, ਸੇਵਾ ਹੋ ਗਈ, ਪਰ ਉਸ ਤੋਂ ਵੱਡੀ ਚੀਜ਼ ਹੈ ਨਾਲ ਖੜਨਾ।
ਜਾਣੀ ਥੋੜਾ ਦਿਲ ਕਰ, ਥੋੜਾ ਜੁੜਨ ਨੂੰ ਦਿਲ ਕਰਦਾ।
ਆਪ ਜਿਹੜੀ ਦੇਖੋ, ਜਿਹੜੀ ਸੇਵਾ ਤੁਸੀਂ ਇਸ ਟਾਈਮ ਬਾਪੂ ਦੇ ਨਾਲ ਖੜ ਕੇ ਨਿਭਾ ਰਹੇ ਹੋ ਨਾ, ਇਹ ਪੈਸਿਆਂ ਤੋਂ ਬਹੁਤ ਉੱਪਰ ਹੈ।
ਸਾਡੇ ਬੱਚਿਆਂ ਦਾ ਵੀ ਸਾਡੇ ਮੇਰੇ
ਤੁਸੀਂ ਆਪਣਾ ਸਮਾਂ ਦੇ ਰਹੇ ਹੋ ਤੇ ਆਪਾਂ ਇੰਗਲਿਸ਼ 'ਚ ਕਹਿੰਦੇ ਕਿ ਟਾਈਮ is money, ਤਾਂ ਤੁਸੀਂ ਸਮਾਂ ਦੇ ਰਹੇ ਹੋ, ਬਹੁਤ ਵੱਡੀ ਗੱਲ ਹੈ। ਲਿਆ, ਹੋਰ ਲਿਆ, ਵੱਡੀ ਟਰੋਫੀ ਲਿਆ ਆਪਣੀ NGO ਵਾਲੀ, ਲਿਆ ਲਿਆ, ਹੋਰ ਲਿਆ। ਆ ਛੋਟਾ ਜਿਹਾ ਸਮਾਨ ਹੈ ਜੀ, ਵੈਸੇ ਅਸੀਂ ਕਾਬਲ ਨਹੀਂ ਹੈ, ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਟਰੋਫੀ ਲਓ। ਇਹ ਉਹ ਨੌਜਵਾਨ ਨੇ ਪਿੰਡਾਂ ਦੇ ਜਿਹੜੇ ਆਪਣੇ ਪਿੰਡ 'ਚ ਬੈਠੇ ਕਿਸੇ ਮਰੀਜ਼ ਦਾ ਦੁੱਖ ਨਹੀਂ ਦੇਖ ਸਕਦੇ। ਪਹਿਲਾਂ ਇਹ ਵੀਰ ਮੇਰੇ ਕੋਲ ਇਕੱਲੇ ਮਿਲ ਕੇ ਗਏ ਮੈਨੂੰ, ਔਰ ਇਹ ਜਦੋਂ ਮੇਰੇ ਨਾਲ ਗੱਲਬਾਤ ਕਰ ਰਹੇ ਸੀਗੇ, ਮੈਨੂੰ ਇੰਨੀ ਦੇਰ ਪਤਾ ਹੀ ਨਹੀਂ ਲੱਗਿਆ ਕਿ ਮਰੀਜ਼ ਜਿਹਦੀ ਇਹ ਗੱਲ ਕਰ ਰਹੇ ਆ ਉਹ ਇਹਨਾਂ ਦਾ ਕੁਝ ਲੱਗਦਾ ਹੀ ਨਹੀਂ।
ਨਹੀਂ ਜੀ, ਕੁਛ ਲੱਗਦਾ ਨਹੀਂ ਜੀ ਵੈਸੇ।
ਔਰ ਮੈਂ ਪੁੱਛਿਆ ਮਰੀਜ਼ ਤੁਹਾਡਾ ਕੀ ਲੱਗਦਾ, ਕਹਿੰਦੇ ਅਸੀਂ ਤਾਂ ਵੈਸੇ ਹੀ ਉਹਨੂੰ ਦੁਖੀ ਦੇਖ ਕੇ ਆ ਗਏ ਹਾਂ। ਔਰ ਜੇ ਕਿਤੇ ਸਾਰੇ ਪੰਜਾਬ ਦੇ ਪਿੰਡ ਐਂ ਹੀ ਹੋ ਜਾਣ ਨਾ, ਸਾਰੇ ਐਂ ਦੇਖ ਲੈਣ ਕਿ ਹਾਂ ਭਾਈ ਇੱਦਾਂ ਇੱਦਾਂ ਦੁੱਖ ਨੇ ਇਹਦੀ, ਐਂ ਹੱਲ ਹੋ ਸਕਦਾ, ਬੜਾ ਸੌਖਾ ਯਾਰ।
ਹੁਣ ਦੇਖੋ ਇਸ ਜਗ੍ਹਾ ਤੇ ਜਿੱਥੇ ਪਹੁੰਚੇ ਨੇ, ਮਰੀਜ਼ ਵੀ ਇੱਥੇ ਹੈ, ਡੋਨੇਸ਼ਨ ਕਰਨ ਡੋਨਰ ਵੀ ਆਏ ਹੋਏ ਨੇ। ਹੁਣ ਡੋਨਰ ਤੇ ਮਰੀਜ਼ ਜੇ ਚੱਜ ਨਾਲ ਮਿਲ ਜਾਣ ਤਾਂ ਬੜੀ ਦੁਨੀਆ ਦਾ ਭਲਾ ਹੋ ਸਕਦਾ। ਉਹ ਪਿੱਛੇ ਦੇਖੋ ਤੁਸੀਂ, ਡੋਨਰ ਆਏ ਹੋਏ ਨੇ ਬਾਹਰੋਂ ਜਿਹੜੇ ਹੈਲਪ ਕਰਨ ਲਈ ਆਏ ਹੋਏ ਨੇ। ਇਹ ਸਾਰੇ ਹੈਲਪ ਕਰਨ ਆਏ ਹੋਏ ਨੇ ਔਰ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਤੁਹਾਡੇ। ਹੋਰ ਵੀ ਕੋਈ ਗੱਲ ਨਹੀਂ, ਤੁਸੀਂ ਇਹਨਾਂ ਦੀ ਬਾਂਹ ਫੜੀ ਬਾਪੂ ਜੀ, ਚੰਗੇ ਕਰਮ ਨੇ ਤੁਹਾਡੇ ਕਿ ਜਿਹੜਾ ਤੁਹਾਡੀ ਇਹ ਨੌਜਵਾਨ ਮਦਦ ਕਰ ਰਹੇ ਨੇ।
ਇਹ ਪਰਿਵਾਰ ਬਹੁਤ ਪਰੇਸ਼ਾਨ ਸੀ ਜੀ, ਕੋਈ ਸੁਣਦਾ ਨਹੀਂ।
ਇਹ ਮਰੀਜ਼ ਦਾ ਜਿੰਨਾ ਵੀ ਇਲਾਜ ਦਾ ਖਰਚਾ ਹੋਇਆ, ਅਸੀਂ ਵੀਡੀਓ 'ਚ ਹੀ ਕਹਿੰਦੇ ਹੁੰਦੇ ਕਿ ਸਾਰਾ ਫ੍ਰੀ ਹੋਊਗਾ A to Z। ਬਸ ਜਿਹੜੀ ਕੋਆਰਡੀਨੇਸ਼ਨ ਕਰਨੀ ਤੁਸੀਂ ਸਾਡੀ ਟੀਮ ਨਾਲ ਉਹ ਕਰ ਲਿਓ। ਫੋਨ ਤੇ ਕੋਈ ਗੱਲਬਾਤ, ਕੋਈ ਗੱਲ ਨਹੀਂ ਕਈ ਵਾਰ ਸਮਝ ਆਈ। ਕਈ ਵਾਰ ਕੀ ਹੁੰਦਾ, ਬੰਦਾ ਸਾਰੀ ਦੁਨੀਆ ਚਾਹੁੰਦੀ ਹੈ ਕਿ ਸਾਡੀ ਡਾਇਰੈਕਟ ਅਨਮੋਲ ਨਾਲ ਗੱਲ ਹੋਵੇ ਫੋਨ ਤੇ, ਉਹ ਪ੍ਰੈਕਟੀਕਲੀ ਪੋਸੀਬਲ ਨਹੀਂ ਹੈ ਕਿਉਂਕਿ ਹਜ਼ਾਰਾਂ ਲੋਕ ਕਰਨਾ ਚਾਹੁੰਦੇ ਨੇ ਨਾ। ਇਸ ਕਰਕੇ ਟੀਮ ਹੈ, ਇਹ ਟੀਮ ਨਾਲ ਕੋਆਰਡੀਨੇਟ ਰੱਖਿਓ, ਨੰਬਰ ਲੈ ਜਿਓ। ਦੂਜਾ ਤੀਜਾ ਗੇੜਾ ਵੀ ਇੱਥੇ ਲੱਗਣਾ ਹੋਇਆ ਤਾਂ ਝਿਜਕਿਓ ਨਾ।
ਲਾਵਾਂਗੇ ਨਹੀਂ ਜੀ, ਆਵਾਂਗੇ ਆਵਾਂਗੇ।
ਹੁਣ ਸਾਡੀ ਐਂਬੂਲੈਂਸ ਖੜੀ ਹੈ, ਅਸੀਂ ਇਹਨੂੰ ਭੇਜ ਦਾਂਗੇ, ਐਡਮਿਟ ਕਰਾ ਦਾਂਗੇ, ਇਲਾਜ ਸਾਰਾ ਫ੍ਰੀ ਕਰਾ ਦਾਂਗੇ। ਫਿਰ ਵੀ ਜੇ ਕੋਈ ਦਿੱਕਤ ਆਈ ਸਾਨੂੰ ਦੁਬਾਰਾ ਮਿਲ ਲਿਓ ਤੁਸੀਂ। ਆ ਲਿਆਓ, ਹੋਰ ਲਿਆਓ, ਦੇ ਦਿਓ। ਆ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਇੱਕ ਛੋਟਾ ਛੋਟਾ ਸਨਮਾਨ। ਤੁਸੀਂ ਇਹ ਵੈਸੇ ਇੱਕ ਟਰੋਫੀ ਪਲਾਸਟਿਕ ਦੀ ਹੈ, ਪਰ ਇੱਕ ਇਹ ਹੈ ਕਿ ਚਲੋ ਤੁਸੀਂ ਵੀ ਨਾਲ ਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ,
ਅੱਛਾ ਲਿਆਓ ਲਿਆਓ ਲਿਆਓ, ਇੱਕ ਹੋਰ ਲਿਆਓ, ਲਓ ਜੀ।
ਬਹੁਤ ਧੰਨਵਾਦ ਜੀ।
ਇਹ ਸਾਨੂੰ ਟਰੋਫੀ ਵੀ ਕੋਈ ਡੋਨਰ ਹੀ ਦੇ ਕੇ ਗਿਆ ਕਿ ਕੋਈ ਡੋਨਰ ਆਇਆ 150 ਟਰੋਫੀਆਂ ਲੈ ਕੇ ਕਿ ਤੁਸੀਂ ਇਹ ਲੋਕਾਂ ਨੂੰ ਸਨਮਾਨ ਦਿਆ ਕਰੋ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਟਰੋਫੀਆਂ ਵੈਸੇ ਪੈਸਿਆਂ ਦੇ ਵੀ ਮਿਲਦੀਆਂ, ਮੁੱਲ ਵੀ ਮਿਲਦੀਆਂ, ਵੱਡੇ ਵੱਡੇ ਅਵਾਰਡ ਸ਼ੋਅ ਹੁੰਦੇ ਆ, ਪਰ ਇਹ ਜਿਹੜਾ ਸਾਡੇ ਦਿਲੋਂ ਸਤਿਕਾਰ, ਦਿਲੋਂ ਦੁਆਵਾਂ, ਅਰਦਾਸਾਂ।
ਹੋਰ ਵੀ ਬਹੁਤ ਹੈ ਜੀ, ਜਿਹੜਾ ਤੁਸੀਂ ਇੰਨੀ ਮਿਹਰਬਾਨੀ ਕਰਦੇ ਹੋ।
ਅਰੇ ਨਹੀਂ, ਉਹ ਮਹਾਰਾਜ ਬੈਠਾ ਦੇਖੋ ਜੀ, ਸਾਡੀ ਕੋਈ ਔਕਾਤ ਨਹੀਂ। ਸਾਨੂੰ ਬੁਲਵਾਉਣ ਵਾਲਾ ਵੀ ਉਹ, ਸਾਡੀ ਲੱਤਾਂ ਚਲਾਉਣ ਵਾਲਾ ਵੀ ਉਹ, ਸਾਡਾ ਦਿਮਾਗ ਚਲਾਉਣ ਵਾਲਾ ਵੀ ਉਹ। ਤਾਂ ਜੇ ਉਹੀ ਲੱਤਾਂ ਦਿਮਾਗ ਉਹਦੇ ਬੰਦਿਆਂ ਤੇ ਲੱਗ ਜਾਵੇ ਤਾਂ ਇਸ ਤੋਂ ਵੱਡੀ ਉਹਦੀ ਸੇਵਾ ਕੋਈ ਨਹੀਂ ਹੈਗੀ। ਜਿੰਨੇ ਮਰਜ਼ੀ ਗ੍ਰੰਥ ਪੜ੍ਹ ਲਓ, ਜਿੰਨੀ ਮਰਜ਼ੀ ਦੁਨੀਆ ਘੁੰਮ ਲਓ, ਜਿੰਨੇ ਮਰਜ਼ੀ ਤੀਰਥਾਂ ਜਾਇਓ, ਸਭ ਤੋਂ ਵੱਡੀ ਸੇਵਾ ਇਨਸਾਨੀਅਤ ਦੀ ਸੇਵਾ ਹੈ।
ਸੱਤ ਹੈ ਮਹਾਰਾਜ, ਸੱਤ ਹੈ ਜੀ,
ਇਹਨੂੰ ਅੱਜ ਮੰਨ ਲਓ, ਇਹਨੂੰ ਬੁਢਾਪੇ 'ਚ ਮੰਨ ਲਓ, ਇਹਨੂੰ ਮਰਨ ਤੋਂ ਬਾਅਦ ਮੰਨ ਲਓ, ਇਹਨੂੰ ਜਵਾਨੀ 'ਚ ਮੰਨ ਲਓ।
ਸੱਤ ਹੈ, ਸੱਤ ਸੱਤ
ਹੁਣ ਆਹ ਜਵਾਨੀ 'ਚ ਜਿਹੜਾ ਮੁੰਡਾ ਮੰਨ ਗਿਆ ਕਿ ਭਾਈ ਰੱਬ ਦਾ ਨਾਮ ਸਿਮਰਨ ਸੇਵਾ ਹੀ ਹੈ, ਸਿਮਰਨ ਹੀ ਸੇਵਾ ਹੈ।
ਸੱਤ ਹੈ ਜੀ, ਸੱਤ ਹੈ
ਪਰ ਸਾਨੂੰ ਛੋਟੇ ਹੁੰਦੇ ਤੋਂ ਸਮਝਾਇਆ ਹੀ ਗਲਤ ਗਿਆ ਕਿ ਇੱਥੇ ਮੱਥਾ ਟੇਕੋ, ਇੱਥੇ ਮੱਥਾ ਟੇਕੋ। ਉਹ ਮੱਥਾ ਟੇਕਣ ਦੇ ਨਾਲ ਨਾਲ ਜਿਹੜੀ ਆ ਰੱਬ ਦੀ ਬਣਾਈ ਹੋਈ ਮੂਰਤੀ ਮਰ ਰਹੀ ਆ ਰੋਡਾਂ ਤੇ।
ਜੀ।
ਹੁਣ ਇੱਥੇ ਲੋਕ ਕਿੰਨੇ ਮਰ ਰਹੇ ਨੇ, ਉਦੋਂ ਪਿੱਠ ਦੀ, ਉਹਦਾ ਪਿੱਠ ਟੁੱਟਿਆ ਪਿਆ, ਉਹ ਬੱਚੀ ਦੀ ਅਧਰੰਗ ਦਾ ਅਟੈਕ ਹੈ, ਉਹਦੇ ਡੈਡੀ ਨੂੰ ਕੈਂਸਰ ਹੈ। ਇਸ ਤੋਂ ਵੱਡੀ ਸੇਵਾ ਕੀ ਹੋਊਗੀ ਜੇ ਤੁਸੀਂ ਇਹਨਾਂ ਨੂੰ ਦਵਾਈ ਲੈ ਦਿਓ?
ਹਾਂਜੀ ਹਾਂਜੀ ਜੀ ਜੀ।
ਤਾਂ ਮੈਂ ਚਲੋ ਇੰਨਾ ਸਿਆਣਾ ਨਹੀਂ ਹੈਗਾ, ਪਰ ਫਿਰ ਵੀ ਤੁਸੀਂ ਸਾਰਾ ਸਮਝ ਲਿਓ ਹੁਣ, ਠੀਕ ਹੈ? ਤੁਹਾਨੂੰ proper ਸਮਝਾ ਦਿੰਦੇ ਹਾਂ ਅਸੀਂ ਜ਼ਰੂਰ।
Thank you, thank thank.
ਧੰਨਵਾਦ, ਧੰਨਵਾਦ।